ਮੇਰਾ ਨਾਮ ਅਰਜੁਨ ਹੈ। ਮੈਂ 25 ਸਾਲ ਦਾ ਜਵਾਨ ਮੁੰਡਾ ਹਾਂ। ਮੇਰੀ ਹਾਈਟ 5 ਫੁੱਟ 10 ਇੰਚ ਹੈ। ਮੇਰਾ ਰੰਗ ਸਾਫ਼ ਅਤੇ ਗੋਰਾ ਹੈ ਅਤੇ ਮੈਂ ਆਪਣੇ ਸਰੀਰ ਨੂੰ ਫਿੱਟ ਰੱਖਣ ਦੇ ਲਈ ਰੋਜ਼ ਜਿੰਮ ਜਾਂਦਾ ਹਾਂ। ਮੇਰਾ ਜਿਸਮ ਮਜ਼ਬੂਤ ਅਤੇ ਆਕਰਸ਼ਕ ਹੈ, ਜਿਸ ਕਾਰਨ ਪਿੰਡ ਵਿੱਚ ਕਈ ਲੋਕ ਮੇਰੀ ਤਾਰੀਫ਼ ਕਰਦੇ ਹਨ। ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਹਾਂ, ਜਿੱਥੇ ਸਾਡਾ ਪਰਿਵਾਰ ਸਾਂਝੇ ਘਰ ਵਿੱਚ ਵੱਸਦਾ ਹੈ। ਸਾਡਾ ਪਰਿਵਾਰ ਵੱਡਾ ਅਤੇ ਸੰਯੁਕਤ ਹੈ, ਜਿਸ ਵਿੱਚ ਮੇਰੇ ਮਾਤਾ ਪਿਤਾ, ਚਾਚਾ ਚਾਚੀ ਅਤੇ ਕੁਝ ਹੋਰ ਵੀ ਪਰਿਵਾਰਕ ਮੈਂਬਰ ਸ਼ਾਮਲ ਹਨ। ਮੇਰੀ ਚਾਚੀ ਸਰਬਜੀਤ ਕੌਰ, ਜਿਸ ਨੂੰ ਅਸੀਂ ਸਾਰੇ ਪਿਆਰ ਨਾਲ ਬੀਬੀ ਕਹਿੰਦੇ ਹਾਂ, 35 ਸਾਲ ਦੀ ਹੈ। ਉਸ ਦਾ ਰੰਗ ਸੁਨਹਿਰੀ ਗੋਰਾ ਹੈ ਅਤੇ ਉਸ ਦੀ ਸ਼ਖਸੀਅਤ ਬਹੁਤ ਹੀ ਪ੍ਰਭਾਵਸ਼ਾਲੀ ਹੈ। ਚਾਚੀ ਦੀ ਹਾਈਟ 5 ਫੁੱਟ 5 ਇੰਚ ਹੈ ਅਤੇ ਉਸ ਦਾ ਸਰੀਰ ਸਿਹਤਮੰਦ ਅਤੇ ਸੁਡੌਲ ਹੈ। ਉਹ ਹਮੇਸ਼ਾ ਸਾਦਗੀ ਨਾਲ ਸੂਟ ਸਲਵਾਰ ਪਾਉਂਦੀ ਹੈ, ਪਰ ਉਸ ਦੀ ਸੁੰਦਰਤਾ ਅਤੇ ਮੁਸਕਰਾਹਟ ਪੂਰੇ ਪਿੰਡ ਵਿੱਚ ਮਸ਼ਹੂਰ ਹੈ। ਚਾਚੀ ਦੀ ਸਭ ਤੋਂ ਵੱਡੀ ਖਾਸੀਅਤ ਉਸ ਦੀ ਦਿਆਲਤਾ ਅਤੇ ਪਰਿਵਾਰ ਪ੍ਰਤੀ ਸਮਰਪਣ ਹੈ। ਚਾਚਾ ਜੀ, ਜੋ ਕਿ ਟਰੱਕ ਡਰਾਈਵਰ ਹਨ, ਅਕਸਰ ਕੰਮ ਦੇ ਸਿਲਸਿਲੇ ਵਿੱਚ ਘਰੋਂ ਬਾਹਰ ਰਹਿੰਦੇ ਹਨ ਅਤੇ ਚਾਚੀ ਸਾਰਾ ਘਰ ਸੰਭਾਲਦੀ ਹੈ। ਇਹ ਕਹਾਣੀ ਉਸ ਰਾਤ ਦੀ ਹੈ ਜਦੋਂ ਚਾਚਾ ਘਰ ਵਿੱਚ ਨਹੀਂ ਸੀ ਅਤੇ ਚਾਚੀ ਨੇ ਮੈਨੂੰ ਘਰ ਦੇ ਅੰਦਰ ਬੁਲਾਇਆ। ਉਸ ਰਾਤ ਜੋ ਕੁਝ ਵੀ ਹੋਇਆ, ਉਹ ਮੇਰੀ ਜ਼ਿੰਦਗੀ ਦਾ ਇੱਕ ਅਜਿਹਾ ਪਲ ਸੀ ਜਿਸ ਨੇ ਮੈਨੂੰ ਪਰਿਵਾਰ ਸੰਬੰਧਾਂ ਅਤੇ ਜ਼ਿੰਮੇਵਾਰੀਆਂ ਦੇ ਬਾਰੇ ਇੱਕ ਐਸੀ ਹੀ ਦੁਨੀਆ ਦੇ ਵਿੱਚ ਖੋ ਦਿੱਤਾ, ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸਾਡਾ ਪਿੰਡ, ਜਿਸ ਦਾ ਨਾਂ ਸੁਖਪੁਰ ਹੈ, ਪੰਜਾਬ ਦੇ ਹਰਿਆਣੇ ਦੇ ਨੇੜੇ ਸਥਿਤ ਹੈ। ਸਾਡਾ ਪਰਿਵਾਰ ਕਿਸਾਨੀ ਨਾਲ ਜੁੜਿਆ ਹੋਇਆ ਹੈ, ਪਰ ਚਾਚਾ ਜੀ ਨੇ ਕੁਝ ਸਾਲ ਪਹਿਲਾਂ ਟਰੱਕ ਡਰਾਈਵਿੰਗ ਸ਼ੁਰੂ ਕਰ ਦਿੱਤੀ। ਸਾਡੇ ਘਰ ਵਿੱਚ ਚਾਰ ਵੱਡੇ ਕਮਰੇ, ਇੱਕ ਵੱਡਾ ਵਿਹੜਾ ਅਤੇ ਇੱਕ ਛੋਟਾ ਜਿਹਾ ਮੰਦਰ ਹੈ, ਜਿੱਥੇ ਅਸੀਂ ਸਵੇਰੇ ਸਵੇਰੇ ਅਰਦਾਸ ਕਰਦੇ ਹਾਂ। ਮੇਰੇ ਪਿਤਾ ਜੀ ਅਤੇ ਚਾਚਾ ਜੀ, ਉਹਨਾਂ ਦੀ ਬਹੁਤ ਬਣਦੀ ਹੈ ਅਤੇ ਸਾਡੇ ਪਰਿਵਾਰ ਵਿੱਚ ਸਾਂਝ ਅਤੇ ਪਿਆਰ ਦਾ ਮਾਹੌਲ ਹੈ। ਚਾਚੀ ਸਰਬਜੀਤ ਪਿੰਡ ਦੀ ਸਭ ਤੋਂ ਸਰਗਰਮ ਔਰਤਾਂ ਵਿੱਚੋਂ ਇੱਕ ਹੈ। ਉਹ ਨਾ ਸਿਰਫ ਘਰ ਸੰਭਾਲਦੀ ਹੈ, ਸਗੋਂ ਪਿੰਡ ਦੀਆਂ ਔਰਤਾਂ ਨੂੰ ਸਿਲਾਈ ਅਤੇ ਕਢਾਈ ਸਿਖਾਉਣ ਦਾ ਵੀ ਕੰਮ ਕਰਦੀ ਹੈ। ਉਸ ਦੀ ਮਿਹਨਤ ਅਤੇ ਸਮਰਪਣ ਨੇ ਸਾਰੇ ਪਿੰਡ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੈ, ਪਰ ਚਾਚੀ ਦੀ ਗੈਰ ਹਾਜ਼ਰੀ ਵਿੱਚ ਕਈ ਵਾਰੀ ਉਸ ਨੂੰ ਇਕੱਲਾਪਣ ਮਹਿਸੂਸ ਹੁੰਦਾ ਹੈ। ਮੈਂ ਆਪਣੀ ਪੜ੍ਹਾਈ ਕਰਕੇ ਹੁਣ ਪਿੰਡ 'ਚ ਹੀ ਖੇਤੀ ਅਤੇ ਛੋਟਾ ਮੋਟਾ ਕਾਰੋਬਾਰ ਸੰਭਾਲਦਾ ਹਾਂ। ਮੇਰੀ ਅਤੇ ਮੇਰੀ ਚਾਚੀ ਦੀ ਬਹੁਤ ਬਣਦੀ ਹੈ। ਉਹ ਮੈਨੂੰ ਆਪਣੇ ਬੇਟੇ ਵਾਂਗ ਮੰਨਦੀ ਸੀ ਅਤੇ ਮੈਂ ਵੀ ਉਸ ਦੀ ਬਹੁਤ ਇੱਜ਼ਤ ਕਰਦਾ ਸੀ।
ਪਰ 1 ਨਵੰਬਰ ਦੀ ਇੱਕ ਠੰਡੀ ਰਾਤ ਸੀ। ਸਰਦੀ ਦੀ ਸ਼ੁਰੂਆਤ ਹੋ ਚੁੱਕੀ ਸੀ ਅਤੇ ਪਿੰਡ ਵਿੱਚ ਸ਼ਾਮ ਨੂੰ ਸੰਨਾਟਾ ਛਾ ਜਾਂਦਾ ਸੀ। ਚਾਚਾ ਜੀ ਇੱਕ ਹਫ਼ਤੇ ਦੇ ਟੂਰ 'ਤੇ ਗਏ ਸਨ ਅਤੇ ਘਰ ਵਿੱਚ ਸਿਰਫ਼ ਚਾਚੀ ਅਤੇ ਉਸ ਦੀ ਛੋਟੀ ਬੇਟੀ ਸੀ। ਮੈਂ ਆਪਣੇ ਕਮਰੇ ਵਿੱਚ ਬੈਠਾ ਕੁਝ ਕਿਤਾਬਾਂ ਪੜ੍ਹ ਰਿਹਾ ਸੀ, ਜਦੋਂ ਮੇਰੇ ਫ਼ੋਨ ਦੀ ਘੰਟੀ ਵੱਜੀ। ਇਹ ਚਾਚੀ ਦੀ ਕਾਲ ਸੀ। "ਅਰਜੁਨ, ਜ਼ਰਾ ਘਰ ਆ ਜਾ, ਮੈਨੂੰ ਤੇਰੀ ਬੜੀ ਮਦਦ ਚਾਹੀਦੀ ਹੈ।" ਚਾਚੀ ਦੀ ਆਵਾਜ਼ ਵਿੱਚ ਇੱਕ ਅਜੀਬ ਗੰਭੀਰਤਾ ਸੀ। ਮੈਂ ਬਿਨਾਂ ਕੁਝ ਸੋਚੇ ਆਪਣੀ ਜੈਕਟ ਪਾਈ ਅਤੇ ਚਾਚੀ ਦੇ ਘਰ ਵੱਲ ਤੁਰ ਪਿਆ। ਸਾਡੇ ਘਰ ਅਤੇ ਚਾਚੀ ਦੇ ਘਰ ਵਿੱਚ ਸਿਰਫ਼ ਇੱਕ ਵਿਹੜੇ ਦਾ ਫ਼ਰਕ ਸੀ। ਜਦੋਂ ਮੈਂ ਚਾਚੀ ਦੇ ਘਰ ਵਿੱਚ ਪਹੁੰਚਿਆ ਤਾਂ ਉਹ ਵਿਹੜੇ ਵਿੱਚ ਖੜ੍ਹੀ ਸੀ। ਉਸ ਨੇ ਇੱਕ ਸਧਾਰਨ ਸੂਟ ਪਾਇਆ ਸੀ, ਪਰ ਉਸ ਦੇ ਚਿਹਰੇ 'ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖ ਰਹੀਆਂ ਸਨ। "ਕੀ ਹੋਇਆ ਚਾਚੀ, ਸਭ ਠੀਕ ਹੈ?" ਮੈਂ ਚਿੰਤਤ ਹੋ ਕੇ ਪੁੱਛਿਆ। ਉਸ ਨੇ ਕਿਹਾ, "ਅਰਜੁਨ, ਤੂੰ ਅੰਦਰ ਆ, ਤੈਨੂੰ ਕੁਝ ਦੱਸਣਾ ਹੈ।" ਉਸ ਨੇ ਮੈਨੂੰ ਅੰਦਰ ਬੁਲਾਇਆ। ਅਸੀਂ ਅੰਦਰ ਬੈਠ ਗਏ। ਚਾਚੀ ਨੇ ਮੈਨੂੰ ਪਾਣੀ ਦਾ ਗਲਾਸ ਦਿੱਤਾ ਅਤੇ ਫਿਰ ਚੁੱਪੀ ਨੂੰ ਤੋੜਦਿਆਂ ਹੋਇਆ ਕਿਹਾ, "ਅਰਜੁਨ, ਮੈਨੂੰ ਅੱਜ ਰਾਤ ਤੇਰੀ ਬਹੁਤ ਜ਼ਰੂਰਤ ਹੈ। ਮੈਨੂੰ ਪਤਾ ਹੈ ਕਿ ਤੂੰ ਹਮੇਸ਼ਾ ਮੇਰੀ ਮਦਦ ਕਰਦਾ ਹੈ, ਪਰ ਅੱਜ ਮੈਂ ਤੈਨੂੰ ਇੱਕ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੀ ਹਾਂ।" ਮੇਰੇ ਮਨ ਵਿੱਚ ਹਜ਼ਾਰਾਂ ਸਵਾਲ ਉੱਠਣ ਲੱਗੇ। "ਕੀ ਗੱਲ ਹੈ ਚਾਚੀ? ਤੁਸੀਂ ਸਿੱਧੀ ਗੱਲ ਕਰੋ।" ਚਾਚੀ ਨੇ ਇੱਕ ਡੂੰਘਾ ਜਿਹਾ ਸਾਹ ਲਿਆ ਅਤੇ ਕਿਹਾ, "ਅਰਜੁਨ, ਮੈਨੂੰ ਪਤਾ ਲੱਗਿਆ ਹੈ ਕਿ ਸਾਡੇ ਪਿੰਡ ਵਿੱਚ ਕੁਝ ਚੋਰੀਆਂ ਹੋ ਰਹੀਆਂ ਹਨ। ਅੱਜ ਸ਼ਾਮ ਨੂੰ ਕਿਸੇ ਨੇ ਮੈਨੂੰ ਦੱਸਿਆ ਕਿ ਸਾਡੇ ਘਰ ਦੇ ਆਸ-ਪਾਸ ਵੀ ਕੁਝ ਅਜਨਬੀ ਲੋਕ ਦੇਖੇ ਗਏ ਹਨ। ਮੈਂ ਇਕੱਲੀ ਹਾਂ, ਮੇਰੀ ਬੇਟੀ ਵੀ ਛੋਟੀ ਹੈ। ਮੈਨੂੰ ਡਰ ਲੱਗ ਰਿਹਾ ਹੈ। ਕੀ ਤੂੰ ਰਾਤ ਸਾਡੇ ਨਾਲ ਇੱਥੇ ਰਹਿ ਸਕਦਾ ਹੈ?" ਮੈਂ ਚਾਚੀ ਦੇ ਨਾਲ ਗੱਲ ਸੁਣ ਕੇ ਹੈਰਾਨ ਹੋ ਗਿਆ। ਮੈਂ ਸੋਚਿਆ ਕਿ ਸ਼ਾਇਦ ਕੋਈ ਘਰੇਲੂ ਮਸਲਾ ਹੋਵੇਗਾ, ਪਰ ਇਹ ਗੱਲ ਤਾਂ ਸੱਚਮੁੱਚ ਸੀਰੀਅਸ ਸੀ। ਮੈਂ ਤੁਰੰਤ ਹਾਮੀ ਭਰ ਦਿੱਤੀ, "ਚਾਚੀ, ਤੁਸੀਂ ਫ਼ਿਕਰ ਨਾ ਕਰੋ। ਮੈਂ ਅੱਜ ਰਾਤ ਇੱਥੇ ਹੀ ਰਹਾਂਗਾ, ਕੋਈ ਵੀ ਮੁਸੀਬਤ ਨਹੀਂ ਆਉਣ ਦੇਵਾਂਗਾ।" ਰਾਤ ਦੇ ਕਰੀਬ 10 ਵੱਜ ਚੁੱਕੇ ਸਨ। ਚਾਚੀ ਨੇ ਮੇਰੇ ਲਈ ਖਾਣਾ ਤਿਆਰ ਕੀਤਾ। ਅਸੀਂ ਇਕੱਠਿਆਂ ਨੇ ਖਾਣਾ ਖਾਧਾ। ਉਸ ਦੀ ਬੇਟੀ, ਜੋ ਸਿਰਫ਼ 8 ਸਾਲ ਦੀ ਸੀ, ਉਹ ਸੌਂ ਚੁੱਕੀ ਸੀ। ਖਾਣੇ ਤੋਂ ਬਾਅਦ ਚਾਚੀ ਨੇ ਮੈਨੂੰ ਵਿਹੜੇ ਵਿੱਚ ਬੈਠਣ ਦੇ ਲਈ ਕਿਹਾ। ਅਸੀਂ ਦੋਵੇਂ ਚੁੱਪਚਾਪ ਬੈਠੇ ਸੀ। ਸਰਦੀ ਦੀ ਰਾਤ ਵਿੱਚ ਹਵਾ ਦੀ ਸੀਟੀ ਅਤੇ ਕੁੱਤਿਆਂ ਦੀ ਭੌਂਕਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। "ਅਰਜੁਨ, ਤੂੰ ਜਵਾਨ ਹੋ ਗਿਆ ਹੈ," ਚਾਚੀ ਨੇ ਅਚਾਨਕ ਕਿਹਾ। "ਮੈਂ ਅਕਸਰ ਸੋਚਦੀ ਹਾਂ ਕਿ ਤੇਰੇ ਵਰਗਾ ਜਵਾਨ ਮੁੰਡਾ ਸਾਡੇ ਪਰਿਵਾਰ ਦੀ ਸ਼ਾਨ ਹੈ, ਪਰ ਤੈਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।" ਮੈਂ ਮੁਸਕਰਾਇਆ ਅਤੇ ਕਿਹਾ, "ਚਾਚੀ, ਤੂੰ ਮੇਰੀ ਮਾਂ ਵਰਗੀ ਹੈ। ਮੈਂ ਹਮੇਸ਼ਾ ਪਰਿਵਾਰ ਦੀ ਇੱਜ਼ਤ ਅਤੇ ਸੁਰੱਖਿਆ ਦੀ ਸੋਚਦਾ ਹਾਂ।" ਚਾਚੀ ਨੇ ਮੇਰੇ ਵੱਲ ਦੇਖਿਆ ਤੇ ਕਿਹਾ, "ਮੈਨੂੰ ਪਤਾ ਹੈ, ਇਸੇ ਲਈ ਮੈਂ ਤੈਨੂੰ ਬੁਲਾਇਆ ਹੈ। ਪਰ ਅੱਜ ਰਾਤ ਸਿਰਫ਼ ਸੁਰੱਖਿਆ ਦੀ ਗੱਲ ਨਹੀਂ, ਮੈਂ ਤੈਨੂੰ ਕੁਝ ਸਿਖਾਉਣਾ ਚਾਹੁੰਦੀ ਹਾਂ।" ਚਾਚੀ ਨੇ ਮੈਨੂੰ ਇੱਕ ਪੁਰਾਣੀ ਡਾਇਰੀ ਲਿਆ ਕੇ ਦਿੱਤੀ। "ਇਹ ਤੇਰੇ ਚਾਚਾ ਦੀ ਡਾਇਰੀ ਹੈ," ਉਸਨੇ ਕਿਹਾ। "ਇਸ ਵਿੱਚ ਉਸਨੇ ਆਪਣੀ ਜ਼ਿੰਦਗੀ ਦੇ ਕੁਝ ਅਹਿਮ ਸਬਕ ਲਿਖੇ ਨੇ। ਮੈਂ ਚਾਹੁੰਦੀ ਹਾਂ ਕਿ ਤੂੰ ਇਸ ਨੂੰ ਪੜ੍ਹੇਂ। ਅਸੀਂ ਪਰਿਵਾਰ ਵਿੱਚ ਸਿਰਫ਼ ਪਿਆਰ ਅਤੇ ਸਾਂਝ ਨਾਲ ਨਹੀਂ ਜਿਉਂਦੇ, ਸਗੋਂ ਇੱਕ ਦੂਜੇ ਨੂੰ ਮਜ਼ਬੂਤ ਕਰਦੇ ਹਾਂ।" ਮੈਂ ਉਸ ਡਾਇਰੀ ਨੂੰ ਹੱਥ ਵਿੱਚ ਲੈ ਕੇ ਪੜ੍ਹਨਾ ਸ਼ੁਰੂ ਕੀਤਾ। ਚਾਚਾ ਜੀ ਨੇ ਆਪਣੀ ਜੀਵਨੀ ਦੇ ਕਿੱਸੇ ਲਿਖੇ, ਸੰਘਰਸ਼ ਅਤੇ ਪਰਿਵਾਰ ਪ੍ਰਤੀ ਜ਼ਿੰਮੇਵਾਰੀਆਂ ਬਾਰੇ ਲਿਖਿਆ। ਉਸ ਨੇ ਇੱਕ ਗੱਲ ਮੈਨੂੰ ਬਹੁਤ ਪਸੰਦ ਆਈ: ਜਵਾਨੀ ਦੀ ਅਸਲੀ ਸ਼ਕਤੀ ਸਰੀਰ ਵਿੱਚ ਨਹੀਂ, ਸਗੋਂ ਸਹੀ ਫੈਸਲੇ ਲੈਣ ਦੀ ਹਿੰਮਤ ਵਿੱਚ ਹੁੰਦੀ ਹੈ।
ਰਾਤ ਦੇ 2 ਵੱਜ ਚੁੱਕੇ ਸਨ। ਮੈਂ ਅਤੇ ਚਾਚੀ ਉਸ ਡਾਇਰੀ ਦੀਆਂ ਗੱਲਾਂ 'ਤੇ ਚਰਚਾ ਕਰਦੇ ਰਹੇ। ਉਸ ਨੇ ਮੈਨੂੰ ਸਮਝਾਇਆ ਕਿ ਪਰਿਵਾਰ ਦੀ ਸੁਰੱਖਿਆ ਅਤੇ ਇੱਜ਼ਤ ਸਿਰਫ਼ ਬਾਹਰੀ ਖ਼ਤਰਿਆਂ ਤੋਂ ਨਹੀਂ, ਸਗੋਂ ਅੰਦਰੂਨੀ ਸਮਝ ਅਤੇ ਸਹੀ ਮਾਰਗਦਰਸ਼ਨ ਨਾਲ ਬਣਦੀ ਹੈ। ਸਵੇਰ ਹੋਈ ਅਤੇ ਪਿੰਡ ਦੇ ਵਿੱਚ ਸਭ ਕੁਝ ਸ਼ਾਂਤ ਸੀ। ਕੋਈ ਚੋਰੀ ਜਾਂ ਮੁਸੀਬਤ ਨਹੀਂ ਆਈ। ਮੈਂ ਚਾਚੀ ਦਾ ਧੰਨਵਾਦ ਕੀਤਾ ਅਤੇ ਆਪਣੇ ਕਮਰੇ ਵੱਲ ਵਾਪਸ ਆ ਗਿਆ। ਪਰ ਉਸ ਰਾਤ ਨੇ ਮੈਨੂੰ ਕੁਝ ਅਜਿਹਾ ਸਿਖਾਇਆ ਜੋ ਮੈਂ ਕਦੇ ਨਹੀਂ ਭੁੱਲ ਸਕਦਾ। ਚਾਚੀ ਨੇ ਮੈਨੂੰ ਸਿਰਫ਼ ਸੁਰੱਖਿਆ ਦੀ ਜ਼ਿੰਮੇਵਾਰੀ ਨਹੀਂ ਦਿੱਤੀ, ਸਗੋਂ ਜੀਵਨ ਦੇ ਅਸਲ ਸਬਕ ਵੀ ਸਿਖਾਏ। ਉਸ ਦਿਨ ਤੋਂ ਬਾਅਦ ਮੈਂ ਹਰ ਮੁਸੀਬਤ ਨੂੰ ਸਿਰਫ਼ ਸਰੀਰਕ ਸ਼ਕਤੀ ਨਾਲ ਨਹੀਂ, ਸਗੋਂ ਸਹੀ ਸੋਚ ਅਤੇ ਹਿੰਮਤ ਨਾਲ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਅਤੇ ਚਾਚੀ ਮੇਰੇ ਲਈ ਮਾਂ ਵਰਗੀ ਹੈ। ਉਸ ਨੇ ਮੈਨੂੰ ਸਮਝਾਇਆ ਕਿ ਪਰਿਵਾਰ ਦੀ ਅਸਲੀ ਸ਼ਕਤੀ ਪਿਆਰ, ਸਮਝ ਅਤੇ ਸਹੀ ਮਾਰਗਦਰਸ਼ਨ ਵਿੱਚ ਹੁੰਦੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।